ਹੈਲੋ ਜੀ, Amninder Attri vlog ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਜਿਹੜੇ ਸਾਡੇ ਅੱਜ ਦੇ ਬਲੌਗ ਦੀ ਸ਼ੁਰੂਆਤ ਆ ਜੀ, ਉਹ ਹੈਗੀ ਆ ਸਾਂਝੀ ਮਾਈ ਰੰਗਣ ਦੀ ਆ, ਕਿਉਂਕਿ ਅੱਜ ਚੌਦਾਂ ਆ ਜੀ, ਅੱਜ ਦਿਨ ਹੁੰਦਾ ਸਾਂਝੀ ਮਾਈ ਦੇ ਰੰਗਣ ਦਾ, ਕਿਉਂਕਿ ਜਿਹੜੇ ਸਰਾਧ ਸੀ ਜੀ ਆਪਣੇ ਪੂਰੇ ਹੋਣ ਜਾ ਰਹੇ ਨੇ, ਕਿਉਂਕਿ ਕੱਲ੍ਹ ਨੂੰ ਹੈਗੀ ਆ ਮੌਸ ਤੇ ਕੱਲ੍ਹ ਨੂੰ ਸਾਂਝੀ ਮਾਤਾ ਲੱਗੂਗੀ। ਅਸੀਂ ਸੋਚਿਆ ਵੀ ਅੱਜ ਹੀ ਸਾਂਝੀ ਨੂੰ ਰੰਗ ਦਿੱਤਾ ਜਾਵੇ, ਕਿਉਂਕਿ ਇਹ ਚੰਗੀ ਤਰ੍ਹਾਂ ਸੁੱਕ ਜੂਗੀ ਤੇ ਕੱਲ੍ਹ ਨੂੰ ਅਸੀਂ ਲਗਾ ਦਾਂਗੇ। ਤੁਹਾਨੂੰ ਕੱਲ੍ਹ ਨੂੰ ਲਗਾਉਣ ਦਾ ਵੀ ਆਪਾਂ ਵੀਡੀਓ ਬਲੌਗ ਪਾਵਾਂਗੇ, ਵੀਡੀਓ ਪਾਵਾਂਗੇ ਉਹਨਾਂ ਦੀ। ਤੇ ਅੱਜ ਅਸੀਂ ਸਾਰੇ ਮੈਂਬਰ ਇਕੱਠੇ ਹੋ ਰਹੇ ਹਾਂ ਸਾਂਝੀ ਰੰਗਣ ਲਈ ਤੇ ਸਾਡੇ ਗੁਆਂਢੀ ਨੇ ਜੀ, ਸਾਰੇ ਆਏ ਨੇ ਤੇ ਅਸੀਂ ਹੁਣ ਸਾਰੀਆਂ ਇਕੱਠੀਆਂ ਹੋ ਕੇ ਸਾਂਝੀ ਨੂੰ ਰੰਗਣਾ ਸ਼ੁਰੂ ਕਰਾਂਗੇ। ਅਸੀਂ ਸਾਰਾ ਦੇਖੋ ਆਪਣਾ ਆਪਣਾ ਸਮਾਨ ਇਕੱਠਾ ਕਰ ਲਿਆ ਤੇ ਆਪਾਂ ਕਲੀ ਜਿਹੜੀ ਸੀ ਪਹਿਲਾਂ ਦੋ ਘੰਟੇ ਪਹਿਲਾਂ ਹੀ ਭਿਉਂ ਕੇ ਰੱਖਤੀ ਸੀ, ਕਿਉਂਕਿ ਵਧੀਆ ਰੰਗ ਚੜ੍ਹੇ, ਤੇ ਨਾਲ ਆਪਾਂ ਨੇ ਦੂਜਾ ਪੇਂਟ ਕਲਰ ਵੀ ਲੈਤਾ, ਕਿਉਂਕਿ ਜਿਹੜਾ ਸਾਂਝੀ ਦਾ ਮੂੰਹ ਆ ਜੀ ਤੇ ਬਲਾਊਜ਼ ਆ, ਉਹਨਾਂ ਨੂੰ ਆਪਾਂ ਪੱਕੇ ਰੰਗਾਂ ਨਾਲ ਰੰਗਾਂਗੇ। ਤੇ ਹੁਣ ਅੱਗੇ ਤੁਹਾਨੂੰ ਵੀਡੀਓ 'ਚ ਕੀ ਹੁੰਦਾ ਉਹ ਦਿਖਾਵਾਂਗੇ। ਚਲੋ ਜੀ, ਅਸੀਂ ਕਰਦੇ ਹਾਂ ਸ਼ੁਰੂ, ਸਾਡੇ ਵੀਡੀਓ ਨਾਲ ਤੁਸੀਂ ਜ਼ਰੂਰ ਬਣੇ ਰਹੋ। ਚਿੜੀਆਂ ਨੇ ਨਾ, ਪਹਿਲਾਂ ਆਪਾਂ ਇਹਨਾਂ ਨੂੰ ਕੱਢ ਕੇ ਰੱਖ ਲੈਂਦੇ ਹਾਂ ਸਾਰੀਆਂ ਨੂੰ, ਹਨਾ। ਤਾਰੇ ਤਾਰੇ ਇਕੱਲੇ ਉਹ ਕਰ ਦਾਂਗੇ। ਜੁੱਤੀਆਂ ਨੂੰ ਤਾਂ ਅਸੀਂ ਦੂਜਾ ਰੰਗ ਕਰਾਂਗੇ ਬ੍ਰਾਈਟਲਾ, ਤੇ ਬ੍ਰਾਈਟ ਵਾਲਾ ਕਰਾਂਗੇ ਰੰਗ ਦੂਜਾ, ਚਮਕੀਲੇ ਵਾਲੀਆਂ ਜਿਹੜੀਆਂ ਪਿੰਡਾਂ 'ਚ ਤੈਨੂੰ ਪਤਾ, ਇਹ ਪਿੰਡਾਂ ਦੇ ਆਪਣੇ ਦੇ ਰੀਤੀ ਰਿਵਾਜ ਹੀ ਹੋਰ ਹੁੰਦੇ ਨੇ। ਕੈਂਠਾ ਦੇਖ
ਕਿਹਨੇ ਬਣਾਇਆ?
ਸਾਰਾ ਕੁਝ ਅਸੀਂ ਨੇ। ਤੇ ਨਿੱਕੇ ਨਿੱਕੇ ਪੈਰ ਇਹਨਾਂ ਤੇ ਹੋਊਗਾ ਆਪਣਾ ਦੂਜਾ ਕਲਰ, ਸਕਿਨ ਕਲਰ ਕਰਾਂਗੇ ਇਹਨਾਂ ਤੇ।
ਆਹ ਹੱਥ ਨੇ
ਹੂੰ ਇਹ ਹੱਥ ਨੇ,
ਇਹ ਵਾਲੇ।
ਆ ਹੈਗੀਆਂ ਨੇ ਚੂੜੀਆਂ।
ਚੂੜੀਆਂ ਤਾਂ ਕੱਚ ਦੀਆਂ ਪਾਈਆਂ।
ਲੈ ਹੁਣ ਇਹਨੂੰ ਕਲੀ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਂਦੇ ਆ, ਇਹਦੇ ਨਾਲ ਮਾਰ, ਗਾੜੀ ਜਿਹੀ ਹੋਈ ਪਈ ਆ, ਚੰਗੀ ਤਰ੍ਹਾਂ ਕਰ ਦੋ। ਜੇ ਉੱਤੇ ਨਤਾਰੀ ਹੋ ਗਈ ਆਪਾਂ ਹੋਰ ਡੋਲ ਦਾਂਗੇ ਇਹਨੂੰ ਉੱਪਰੋਂ। ਤਾਰੇ ਪਰ ਵਧੀਆ ਗਾੜੇ ਰੰਗੇ ਜਾਣ। ਸੰਘਣੀ ਹੋ ਗਈ।
ਜਿਹੜੀ ਆਪਾਂ ਉਹਨਾਂ ਦੀਆਂ ਨਾ ਨਾ ਤਾਂ ਉਹ ਤਾਂ ਡਲੀਆਂ।
ਲਓ ਜੀ, ਸ਼ੁਰੂ ਕਰਤੇ ਜੀ ਅਸੀਂ ਤਾਰੇ ਰੰਗਣ। ਹੁਣ ਸਾਰੇ ਰੰਗ ਰੰਗ ਅਸੀਂ ਸਾਰੇ ਧਰ ਦਾਂਗੇ ਧੁੱਪੇ। ਆਹ ਦੇਖ ਕੇ ਕਿਤੇ ਭੰਨ ਨਾ ਦੇਈਂ ਕੋਮਲ, ਆਹ ਦੇਖ ਕੇ ਭੈਣ ਬਣ ਕੇ ਚੰਗਾ, ਇਹ ਬਣਨਾ ਵੀ ਨਹੀਂ ਫਿਰ ਮੁੜ ਕੇ, ਕੱਲ੍ਹ ਨੂੰ ਲਾਉਣੀ ਆ ਫਿਰ। ਤੇ ਪਹਿਲਾਂ ਅਸੀਂ ਇੱਕ ਕੋੜ ਕਰਾਂਗੇ ਜੀ, ਬਾਅਦ ਚੋਂ ਅਸੀਂ ਦੂਰਾ ਕੋੜ ਕਰਾਂਗੇ, ਕਿਉਂਕਿ ਉਹ ਅਸੀਂ ਗਾੜੇ ਘੋਲ ਦਾ ਕਰਾਂਗੇ, ਕਿਉਂਕਿ ਫਿਰ ਸਫਾਈ ਹੈ ਜਿਹੜੀ ਜ਼ਿਆਦਾ ਆਊਗੀ ਤਾਰਿਆਂ 'ਤੇ। ਕੰਮ ਸੀ ਉਹ ਤਾਂ ਹੋ ਗਿਆ ਸਾਡਾ ਕੰਪਲੀਟ ਸਾਰਾ ਜੀ, ਤੇ ਬਹੁਤ ਸੋਹਣੇ ਆ ਰਹੇ ਨੇ ਉੱਗੜ ਕੇ ਚਿੱਟੀ ਚਿੱਟੀ। ਹੁਣ ਅਸੀਂ ਇਹਦੇ 'ਤੇ ਲਾਵਾਂਗੇ ਰੈੱਡ ਕਲਰ, ਹੈ ਨਾ, ਰੈੱਡ ਕਲਰ ਲਾਵਾਂਗੇ, ਮੰਗਾਇਆ ਪਿਆ। ਤੇ ਜਿਹੜਾ ਆਹ ਸਮਾਨ ਆ ਜੀ, ਇਹ ਆਪਾਂ ਗੋਲਡਨ ਰੰਗ ਦਾ ਰੰਗਾਂਗੇ, ਤੇ ਜੁੱਤੀ ਵੀ, ਤੇ ਆਹ ਸਾਂਝੀ ਦਾ ਇਹ ਰਹਿ ਗਿਆ, ਬਲਾਊਜ਼ ਰਹਿ ਗਿਆ, ਤੇ ਉਹਦੀ ਘੱਗਰੀ ਰਹਿ ਗਈ, ਤੇ ਮੂੰਹ ਰਹਿ ਗਿਆ। ਇਹ ਸਾਰਾ ਦੂਜੇ ਉਹਦੇ ਨਾਲ ਰੰਗਾਂਗੇ। ਤੇ ਸਾਡੀਆਂ ਬੀਬੀਆਂ ਹੁਣ ਸੁੱਕਣ ਦਾ ਵੇਟ ਕਰ ਰਹੀਆਂ ਨੇ।
ਬੈਠੀਆਂ ਨੇ ਵਿਚਾਰੀਆਂ। ਤੇ ਹੁਣ ਮੈਂ ਨਾ ਉਹ ਲਿਆਵਾਂ ਪਾ ਕੇ ਹਨਾ। ਇਹ ਮੂੰਹ ਰੰਗਣ ਲਈ ਤੇ ਬਲਾਊਜ਼ ਰੰਗਣ ਲਈ ਤੇ ਘੱਗਰੀ ਰੰਗਣ ਲਈ ਆਪਾਂ ਨੇ ਕਰ ਲਿਆ ਦੂਜਾ ਕਲਰ ਲੈਤਾ ਆਪਾਂ ਨੇ, ਏਸ਼ੀਅਨ ਕਲਰ। ਪਹਿਲਾਂ ਆਪਾਂ ਬਰੱਸ਼ ਦੀ ਸਹਾਇਤਾ ਨਾਲ ਹੌਲੀ ਹੌਲੀ ਇਹਨੂੰ ਇਹਦਾ ਮੂੰਹ ਰੰਗਾਂਗੇ, ਕਿਉਂਕਿ ਜੇ ਆਪਾਂ ਕੋਈ ਵੀ ਕਲਰ ਕਰਨਾ ਹੋਵੇ ਨਾ, ਉਹਦੀ ਸ਼ੇਪ ਬਹੁਤ ਸੋਹਣੀ ਆਉਂਦੀ ਹੈ ਕਲਰ ਦੀ। ਫਿਰ ਪਹਿਲਾਂ ਉੱਤੇ ਵਾਈਟ ਕੋਡ ਮਾਰ ਦਿੱਤਾ ਜਾਵੇ, ਫਿਰ ਚਾਹੇ ਉਹ 'ਤੇ ਰੰਗੀਨ ਕਰ ਦਿਓ। ਇਹ ਸਕਿੰਨ ਜਿਹਾ ਕਲਰ ਆ ਤੇ ਬਹੁਤ ਸੋਹਣਾ ਆਊਗਾ। ਓਕੇ, ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਆ ਫਿਰ ਇਹਦੀ। ਕੰਬੀਨੇਸ਼ਨ ਆ, ਆਪਾਂ ਇਹਦੇ ਵਿੱਚ ਪਹਿਲਾਂ ਦੂਸਰਾ ਪੇਂਟ ਫੇਰਤਾ ਸੀ, ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦਿਖਾਇਆ ਸੀ। ਤੇ ਹੁਣ ਆਪਾਂ ਲੈ ਲਿਆ ਪੈਰਟ ਕਲਰ। ਜਿਹੜੀ ਆਪਾਂ ਇਹਦੀ ਚੋਲੀ ਆ ਪੈਰਟ ਕਲਰ ਦੀ ਕਰਾਂਗੇ, ਕਿਉਂਕਿ ਪੈਰਟ ਦਾ ਯੈਲੋ ਨਾਲ ਕੰਬੀਨੇਸ਼ਨ ਕਰਾਂਗੇ, ਜੋ ਕਿ ਕਲਰ ਬਹੁਤ ਸੋਹਣਾ ਬਣ ਕੇ ਆਊਗਾ। ਤੇ ਤੁਸੀਂ ਘਰੇ ਵੀ ਇਹ ਤਿਆਰ ਕਰ ਸਕਦੇ ਹੋ ਆਪਣੇ ਆਪ ਹੀ ਕਲਰ ਮੰਗਾ ਕੇ ਜੀ। ਇਹ ਸਿਰਫ ਬਿਲਕੁਲ ਜਿਹੜੀ ਆਪਣੀ ਥੋੜ੍ਹੀ ਜਿਹੀ ਲਾਗਤ 'ਤੇ ਹੀ ਤਿਆਰ ਹੋ ਜਾਂਦੀ ਹੈ, ਕਿਉਂਕਿ ਜਿਹੜੀ ਆਪਾਂ ਮੁੱਲ ਲੈਂਦੇ ਹਾਂ ਸਾਂਝੀ, ਉਹ ਆਪਾਂ ਨੂੰ ਮਹਿੰਗੀ ਪੈ ਜਾਂਦੀ ਆ, ਅਤੇ ਆਪਾਂ ਬਿਲਕੁਲ ਰੈਡੀਮੇਡ ਵਾਲੀ ਸਾਂਝੀ ਵਾਂਗੂ ਤਿਆਰ ਕੀਤੀ ਆ ਘਰੇ ਇਹ। ਲਓ ਜੀ, ਜਿਹੜੀ ਇਹ ਲੈ ਚੋਲੀ ਸੀ ਸਾਂਝੀ ਮਾਤਾ ਦੀ, ਉਹਦਾ ਕਲਰ ਆਪਾਂ ਨੇ ਕਰਤਾ ਪੈਰਟ ਕਲਰ ਦਾ। ਅਤੇ ਹੁਣ ਆਪਾਂ ਜਿਹੜੀਆਂ ਇਹ ਆ ਨਾਲ ਸਿਤਾਰੇ ਲਾਏ ਹੋਏ ਨੇ ਆਪਾਂ, ਜਿਨ੍ਹਾਂ ਨੂੰ ਤਾਰੇ ਬੋਲ ਦਾਂਗੇ ਛੋਟੇ ਛੋਟੇ ਡੈਕੋਰੇਸ਼ਨ ਲਈ, ਅਤੇ ਇਹ ਆਪਾਂ ਕਰਾਂਗੇ ਯੈਲੋ ਰੰਗ ਦੇ।
ਬਾਪੂ ਦੇਖ ਲੈ ਮੇਰੇ ਘਰ।
ਅਤੇ ਹੁਣ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਗੀ ਵੀ ਕੀ ਆਪਾਂ ਸਾਰੀ ਇਹਦੀ ਜੁੱਤੀ ਦਾ ਵੀ ਸੇਮ ਆਪਾਂ ਚੋਲੀ ਨਾਲ ਦਾ ਹੀ ਡਿਜ਼ਾਈਨ ਪਾ ਕੇ ਕਰਾਂਗੇ। ਆਪਾਂ ਮੂੰਹ ਦੀ ਤਿਆਰੀ ਕਰ ਰਹੇ ਹਾਂ ਹੁਣ। ਪੇਂਟ ਤੋਂ ਬਾਅਦ ਆਪਾਂ ਤਾਰੇ ਬਲੈਕ ਰੰਗ ਤੇ, ਕਿਉਂਕਿ ਇਹਦੀ ਆਪਾਂ ਬਣਾਵਾਂਗੇ ਗੁੱਤ ਸਾਂਝੀ ਦੀ। ਤੇ ਆਪਾਂ ਇੱਧਰ ਜੁੱਤੀ ਰੰਗ ਤੀ ਤੇ ਆਹ ਬਣ ਗਈ ਉਹਦੀ ਚੋਲੀ, ਤੇ ਆਹ ਚੂੜੀਆਂ ਦਾ ਕਲਰ ਕਰਤਾ ਸੇਮ ਨਾਲ, ਤੇ ਉਹ ਬਲਾਊਜ਼ ਦੀ ਤਿਆਰੀ ਕਰਤੀ। ਤੇ ਹੁਣ ਆਪਾਂ ਇਹਦੇ ਲਿਪਸ ਵਗੈਰਾ ਤੇ ਹੋਰ ਉਹ ਰੰਗਾਂਗੇ।
ਇਹ ਕੁੜੀ ਜਿਹੜੀ ਬੋਲਦੀ ਨਹੀਂ।
ਉਹ ਜੀ ਸਾਡੀ ਸਾਂਝੀ ਦੀ ਜਿਹੜੀ ਫਾਈਨਲ ਲੁੱਕ ਆ, ਰੰਗ ਕਰਕੇ ਇਸ ਤਰ੍ਹਾਂ ਦੀ ਆਈ ਆ। ਤੇ ਆਹ ਇਹਦੇ ਜਿਹੜੇ ਤਾਰੇ ਨੇ, ਅਸੀਂ ਇਹਨਾਂ ਨੂੰ ਗੁੱਤ ਦੀ ਸ਼ੇਪ ਦੇਵਾਂਗੇ ਜਦੋਂ ਲਾਵਾਂਗੇ। ਤੇ ਇਹਦੇ ਹੱਥਾਂ ਦੇ ਕਲਰ ਵੀ ਕਰਤਾ ਆਪਾਂ ਨੇ, ਚੰਦਰਮਾ ਵੀ ਰੰਗਤਾ, ਤੇ ਇਹਦੀ ਘੜੀ ਤੇ ਬਲੈਕ ਉਹ ਕਰਨ ਵਾਲਾ ਹਲੇ ਮੇਰਾ ਪੈਂਡਿੰਗ ਆ। ਤੇ ਇਹਦੇ ਆਹ ਪੈਰ ਹੋ ਗਏ ਤੇ ਆਹ ਇਹਦੀ ਜੁੱਤੀ ਹੋ ਗਈ ਜੀ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਪਲੀਜ਼ ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਸ਼ੇਅਰ, ਕਮੈਂਟ ਤੇ ਲਾਈਕ ਤੇ ਸਬਸਕ੍ਰਾਈਬਰ ਸਾਡੇ ਚੈਨਲ ਨੂੰ ਜ਼ਰੂਰ ਕਰਿਓ। ਠੀਕ ਆ ਜੀ, ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਅਗਲੇ ਨੈਕਸਟ ਬਲੌਗ ਦੇ ਵਿੱਚ।